ਆਈਫੋਨ ਪਿੱਛੇ ਯਾਰ ਦੋਸਤ ਨੇ ਦੂਸਰੇ ਯਾਰ ਦੋਸਤ ਨੂੰ ਉਤਾਰ ਦਿੱਤਾ ਮੌਤ ਦੇ ਘਾਟ, ਔਰ ਅਜਿਹਾ ਮੌਤ ਦੇ ਘਾਟ ਉਤਾਰਿਆ ਕਿ ਸ਼ਾਇਦ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਪਟਿਆਲਾ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਸਾਰਿਆਂ ਦੇ ਹੋਸ਼ ਉੱਡੇ ਪਏ ਨੇ ਕਿ ਆਖਰ ਨਾਬਾਲਿਗ ਬੱਚਾ ਵੀ ਇਸ ਕਦਰ ਮਰਡਰ ਕਰ ਸਕਦਾ ਹੈ ਜਾਂ ਇਸ ਕਦਰ ਦਾ ਕ੍ਰਿਮੀਨਲ ਮਾਈਂਡਡ ਨਿਕਲ ਸਕਦਾ ਹੈ, ਜਿਹੜੇ ਕਿ ਵੱਡੇ ਵੱਡੇ ਕ੍ਰਿਮੀਨਲ ਅਜਿਹੇ ਕਾਂਡ ਕਰਦੇ ਨੇ। ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ ਪਟਿਆਲਾ ਜ਼ਿਲ੍ਹਾ ਦੇ ਵਿੱਚ Rajpura ਦੇ ਕਸਬੇ ਦੇ ਵਿੱਚ ਇੱਕ ਯਾਰ ਦੋਸਤ ਦੀ ਦੂਸਰੇ ਯਾਰ ਦੋਸਤ ਨਾਲ ਇੱਕ ਐਪਲ ਦੇ iPhone 11 ਪਿੱਛੇ ਲੜਾਈ ਝਗੜਾ ਹੋ ਜਾਂਦਾ ਹੈ, ਵਿਵਾਦ ਛਿੜ ਜਾਂਦਾ। ਉਹ ਵਿਵਾਦ ਇਸ ਕਦਰ ਛਿੜ ਜਾਂਦਾ ਹੈ ਕਿ ਉਸ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਛੁਰਿਆਂ ਦੇ ਨਾਲ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਸ ਨੂੰ ਪਟੜੀਆਂ ਉੱਤੇ ਰੱਖ ਦਿੱਤਾ ਜਾਂਦਾ ਹੈ, ਯਾਨੀ ਕਿ ਕਹੀਏ ਜਿਹੜਾ ਉਹਦੀ ਡੈੱਡ ਬੋਡੀ ਹੈਗੀ ਉਹਨੂੰ ਪਟੜੀਆਂ ਉੱਤੇ ਰੱਖ ਦਿੱਤਾ ਜਾਂਦਾ ਤਾਂ ਕਿ ਇਹ ਜਿਹੜੀ ਕਹਿ ਲਈਏ ਕਿ ਮਰਡਰ ਹੈਗਾ ਇਸ ਨੂੰ ਇੱਕ ਤਰ੍ਹਾਂ ਦੇ ਨਾਲ ਇਹੋ ਜਿਹਾ ਅੰਜਾਮ ਦਿੱਤਾ ਜਾਵੇ ਤਾਂ ਜੋ ਇਹ ਲੱਗੇ ਕਿ ਇਹ ਨੈਚੁਰਲ ਡੈਥ ਹੈ ਜਾਂ ਟ੍ਰੇਨ ਦੇ ਥੱਲੇ ਆਉਣ ਦੇ ਨਾਲ ਇਸ ਮੁੰਡੇ ਦੀ ਮੌਤ ਹੋਈ ਹੈ। ਹਾਲਾਂਕਿ ਕੀ ਕਹਿਣਾ ਇਸ ਦੇ ਬਾਰੇ ਪੁਲਿਸ ਵਾਲਿਆਂ ਦਾ, ਉਹ ਵੀ ਤੁਸੀਂ ਇੱਕ ਵਾਰ ਜ਼ਰੂਰ ਸਕਰੀਨ ਤੇ ਸੁਣੋ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਜਿਹੀਆਂ ਖਬਰਾਂ ਸਿਰਫ ਪਹਿਲਾਂ ਐਂਟਰਟੇਨਮੈਂਟ ਪਰਪਸ ਲਈ ਸੁਣਨ ਨੂੰ ਮਿਲਦੀਆਂ ਸੀ, ਅਜਿਹੀਆਂ ਝੂਠੀਆਂ ਖਬਰਾਂ ਸਾਹਮਣੇ ਨਿਕਲ ਕੇ ਆਉਂਦੀਆਂ ਸੀ ਕਿ ਇੱਕ ਮੋਬਾਈਲ ਫੋਨ ਪਿੱਛੇ ਜਾਂ ਇੱਕ ਅਜਿਹੇ ਕਹਿ ਲਈਏ ਕੁਝ ਚੰਦ ਪੈਸਿਆਂ ਪਿੱਛੇ, ਟੈਕਨੋਲੋਜੀ ਪਿੱਛੇ ਆਪਸੀ ਯਾਰ ਦੋਸਤ ਲੜ ਪੈਂਦੇ ਨੇ, ਜਿਸ ਨੂੰ ਕਿ ਐਂਟਰਟੇਨਮੈਂਟ ਦੇ ਤੌਰ ਤੇ ਲਿੱਤਾ ਜਾਂਦਾ ਸੀਗਾ। ਪਰ ਅੱਜ ਦੇ ਸਮੇਂ ਦੇ ਵਿੱਚ, ਕਲਯੁੱਗ ਦੇ ਵਿੱਚ ਅਜਿਹਾ ਦੌਰ ਆਇਆ ਜਿਸ ਦੇ ਵਿੱਚ ਯਾਰ ਦੋਸਤੀ ਦੁਸ਼ਮਣ ਤੋਂ ਵੱਧ ਭੈੜਾ ਨਿਕਲ ਰਿਹਾ। ਉੱਥੇ ਇੱਕ ਵਾਰ ਕੀ ਕਹਿਣਾ ਇਸ ਬਾਰੇ ਪੁਲਿਸ ਵਾਲਿਆਂ ਦਾ ਅਤੇ ਉਸ ਦੇ ਪਰਿਵਾਰਿਕ ਮੈਂਬਰਾਂ ਦਾ, ਇੱਕ ਵਾਰ ਤੁਸੀਂ ਸਕਰੀਨ ਤੇ ਜ਼ਰੂਰ ਸੁਣੋ।
ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸਿੰਘ।
ਕਿਹਨਾਂ ਦਾ ਮਰਡਰ ਹੋਇਆ? ਕੌਣ ਹੈ ਤੁਹਾਡੇ?
ਮੇਰਾ ਬੇਟਾ ਜੀ ਛੋਟਾ।
ਕੀ ਨਾਮ ਸੀ, ਕਿੰਨੀ ਉਮਰ ਸੀ?
ਨਵਜੋਤ ਦਾ ਨਾਂ ਹੈ, 17 ਸਾਲ ਦੀ ਉਮਰ ਹੈ ਜੀ।
ਤੇ ਕਿਵੇਂ ਪਤਾ ਲੱਗਿਆ ਤੁਹਾਨੂੰ, ਕਿਵੇਂ ਹੋਇਆ?
ਸਾਨੂੰ ਤਾਂ ਘਰੇ ਕਹਿ ਕੇ ਗਏ ਸੀ ਘੁੰਮਣ ਚੱਲਿਆ ਮੈਂ ਬੱਚੇ ਆਪਣੇ ਦੋਸਤਾਂ ਨਾਲ, ਫਰੈਂਡਾਂ ਨਾਲ ਕਹਿ ਕੇ ਚਲਾ ਗਿਆ ਅਤੇ 2-3 ਦਿਨ ਸਾਨੂੰ ਘਰ ਆਏ ਨਹੀਂ। ਸਾਨੂੰ ਪਤਾ ਕਰਿਆ, ਨਹੀਂ ਪਤਾ ਲੱਗਿਆ। ਮੇਰੇ ਬੜੇ ਬੇਟੇ ਨੂੰ ਕਿਸੇ ਯਾਰ ਦੋਸਤ ਨੇ ਦੱਸਿਆ, ਤੇਰਾ ਭਰਾ ਕਿੱਥੇ ਹੈ? ਕਹਿੰਦਾ ਘੁੰਮਣ ਗਿਆ ਹੋਇਆ। ਕਹਿੰਦਾ ਘੁੰਮਣ ਨਹੀਂ, ਉਹਦੇ ਨਾਲ ਹਾਦਸਾ ਹੋ ਗਿਆ। ਅਤੇ ਅਸੀਂ ਚੱਲ ਭੱਜ ਦੌੜ ਕਰੀ ਕਾਫੀ। ਸਾਨੂੰ ਰੇਲਵੇ ਸਟੇਸ਼ਨ ਤੋਂ ਪਤਾ ਲੱਗਿਆ ਕਿ ਤੁਹਾਡਾ ਮੁੰਡਾ ਲਾਈਨਾਂ 'ਤੇ ਪਾਇਆ ਗਿਆ।
ਕਿੱਥੇ ਗਏ ਸੀ ਘੁੰਮਣ, ਗਿਆ ਕਿੱਥੇ ਸੀ?
ਕਹਿ ਕੇ ਗਿਆ ਸੀ ਮੈਂ ਅੰਮ੍ਰਿਤਸਰ ਘੁੰਮਣ ਚੱਲਿਆ ਆਪਣੇ ਯਾਰ ਦੋਸਤਾਂ ਨਾਲ।
ਤੇ ਕਿਹੜੇ ਯਾਰ ਦੋਸਤ ਸੀ ਉਹਦੇ ਨਾਲ, ਆਪਣੇ ਨਾਲ ਹੀ ਪੜ੍ਹਦੇ ਸੀ ਜਾਂ ਕਿਵੇਂ?
ਉਹਦੇ ਨਾਲ ਯਾਰ ਦੋਸਤ ਜਨਮਦਿਨ ਮਨਾਇਆ, 24 ਤਰੀਕ ਨੂੰ ਜਨਮਦਿਨ ਸੀ ਉਹਦਾ, ਇਕੱਠੇ 24 ਜਨਮ ਮਨਾਇਆ, ਇਕੱਠੇ ਰਹੇ ਹੈ। ਸਵੇਰੇ ਔਰ ਮੁੰਡਾ ਕਹਿੰਦਾ ਮੈਂ ਨਾਲ ਰਾਜਪੁਰ ਚੱਲਾਂ, ਪਤਨ ਘੁੰਮਣ ਚੱਲਾਂਗੇ।
ਜਨਮਦਿਨ ਕਿਹਦਾ ਸੀਗਾ, ਯਾਰ ਦੋਸਤ ਸੀ ਉਹਦਾ ਆਪਣਾ?
ਮੇਰੇ ਆਪਣੇ ਮੁੰਡੇ ਦਾ ਨਵਜੋਤ ਦਾ।
ਤੇ ਫਿਰ ਹੁਣ ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਕਿਹੜੇ ਬੰਦੇ ਆ, ਕਿ ਤੁਹਾਨੂੰ ਹੈ ਪਛਾਣ ਕੌਣ ਲੈ ਕੇ ਗਏ ਸੀ ਉਹਨੂੰ?
ਹਾਂਜੀ, ਇੱਕ ਮੁੰਡਾ ਉਹਨਾਂ ਨੇ ਫੜਿਆ ਵੀ ਸੀ ਰੇਲਵੇ ਪੁਲਿਸ ਵਾਲਿਆਂ ਨੇ, ਉਹਨੇ ਸਾਰਾ ਵਾਰਦਾਤ ਦੱਸੀ ਹੈ ਕਿ ਐਵੇਂ ਮੁੰਡੇ ਨੇ ਛੁਰੇ ਮਾਰੇ, ਅਸੀਂ ਦੋਨਾਂ ਨੇ ਲੰਨਣ 'ਤੇ ਪਾਇਆ ਉਹਨੂੰ ਕਿ ਮੈਂ ਉਹਦੀ ਲੱਤਾਂ ਫੜੀਆਂ, ਪਰ ਪੁਲਿਸ ਵਾਲਿਆਂ ਨੇ ਛੱਡਤਾ, ਕਹਿੰਦੇ ਉਹ ਨਾਬਾਲਗ ਹੈ, ਆਪਾਂ ਉਹਨੂੰ ਕੋਰਟ 'ਚ ਗਵਾਹ ਬਣਾਵਾਂਗੇ।
ਉਹਦੇ ਯਾਰ ਦੋਸਤ ਨੇ ਮਾਰਿਆ ਉਹਨਾਂ ਨੇ?
ਉਹਦੇ ਯਾਰ ਦੋਸਤ ਨੇ, ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਆਪ।
ਕਾਰਨ ਕੀ ਹੈ, ਕਿਉਂ ਮਾਰੇ ਗਏ? ਨਸ਼ੇ ਦਾ ਕਰਦੇ ਸੀ ਜਾਂ ਕੀ ਹੈ? ਕਾਰਨ ਕੀ ਸੀਗਾ ਮਾਰਨ ਦਾ?
ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ, ਸ਼ਾਇਦ ਉਹਦਾ ਮੋਬਾਈਲ ਸੀ 40-50 ਹਜ਼ਾਰ ਰੁਪਏ ਦਾ ਬੜਾ ਐਪਲ ਦਾ, ਕੋਈ ਕਹਿੰਦਾ ਉਹਦੇ ਕਰਕੇ ਮਾਰਿਆ।
ਤੇ ਹੁਣ ਕੀ ਇਨਸਾਫ ਚਾਹੁੰਦੇ ਹੋ?
ਉਹ ਮੁੰਡਾ ਇਹ ਕਹਿੰਦਾ ਕਿ ਮੈਨੂੰ ਡਰਾ ਰਿਹਾ ਸੀ, ਜੇ ਤੂੰ ਕਿਸੇ ਨੂੰ ਬੋਲਿਆ ਮੈਂ ਤੈਨੂੰ ਵੀ ਮਾਰ ਦਾਂਗਾ।
ਹੁਣ ਕੀ ਇਨਸਾਫ ਮੰਗਦੇ ਹੋ?
ਇਹ ਕਿ ਮੇਰੇ ਬੱਚੇ ਨੂੰ ਬਸ ਪਤਾ ਲੱਗ ਜਾਏ ਮੇਰੇ ਬੱਚੇ ਨਾਲ ਹੋਇਆ ਕੀ, ਇਨਸਾਫ ਹੀ ਮਿਲ ਜਾਏ, ਹੋਰ ਤਾਂ ਮੈਨੂੰ ਕੁਛ ਨਹੀਂ ਚਾਹੀਦਾ।
ਹਾਂ ਸਰ, ਦੱਸੋ, ਜਿਹੜਾ ਇੱਕ ਡੈੱਡ ਬੋਡੀ ਮਿਲੀ ਸੀ ਰਾਜਪੁਰੇ ਤੋਂ, ਕੀ ਕੇਸ ਕੀ ਹੈ, ਕੀ ਮੈਟਰ ਕੀ ਹੈ ਜੀ?
ਇਹ ਜੀ ਮਿਤੀ 25 26 3 2025 ਦੀ ਦਰਮਿਆਨੀ ਰਾਤ ਨੂੰ ਸਾਨੂੰ rajpura ਚੌਕੀ ਵਿੱਚ ਇੱਕ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ 291 'ਤੇ ਇੱਕ ਡੈੱਡ ਬੋਡੀ ਪਈ ਹੈ, ਜਿਸ 'ਤੇ ਸਾਡਾ ASI Sukhwant Singh ਮੌਕੇ 'ਤੇ ਕਾਰਵਾਈ ਕਰਨ ਗਿਆ ਸੀ। ਜਿਹੜਾ ਮ੍ਰਿਤਕ ਸੀ ਉਹਦੀ ਸ਼ਨਾਖਤ ਨਹੀਂ ਹੋ ਸਕੀ ਸੀ ਅਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬਾਡੀ ਮਿਲੀ ਸੀ ਅਤੇ ਉਹਦੇ ਛਾਤੀ ਵਗੈਰਾ 'ਤੇ ਕੋਈ ਜ਼ਖਮ ਜਿਹੇ ਸੀ। ਉਸ ਤੋਂ ਬਾਅਦ ਅਸੀਂ ਇਹਦੀ ਸ਼ਨਾਖਤ ਕਰਨ ਲਈ ਕਾਫੀ ਉਪਰਾਲੇ ਕੀਤੇ ਅਤੇ ਥਾਣਿਆਂ ਵਿੱਚ, ਹੋਰ ਕਲੋਨੀਆਂ ਵਿੱਚ, ਬਸਤੀਆਂ ਵਿੱਚ ਅਤੇ ਪੋਸਟਰ ਲਗਾਏ, ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ। ਫਿਰ 30 ਤਰੀਕ ਨੂੰ ਹਰਜਿੰਦਰ ਸਿੰਘ ਸਾਨੂੰ ਮਿਲਿਆ ਸੀਗਾ। ਉਹਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ 24 ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਅਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਅਤੇ ਪਾਰਟੀ ਪੁਰਟੀ ਕੀਤੀ ਇਹਨਾਂ ਨੇ। ਅਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰਨ ਜਾਣਾ ਹਰਿਦੁਆਰ ਸਾਈਡ 'ਤੇ। ਉਸ ਤੋਂ ਬਾਅਦ ਉਹਨੇ ਆਪਣੇ ਘਰਦਿਆਂ ਨੂੰ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਿਦੁਆਰ ਨਹੀਂ ਗਿਆ, ਮੈਂ ਵਾਪਸ ਆ ਰਿਹਾ, ਪਰ ਵਾਪਸ ਨਹੀਂ ਆਇਆ। ਅਤੇ ਉਸ ਦੀ ਇਹਨਾਂ ਨੇ ਤਲਾਸ਼ ਵਗੈਰਾ ਕੀਤੀ, ਜੋ ਦੌਰਾਨੇ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨਜੋਤ ਸਿੰਘ ਉਰਫ ਮੱਟੂ, ਉਹ ਇਸ ਨੂੰ ਮੋਬਾਇਲ ਫੋਨ ਇਹਦਾ ਮਤਲਬ ਸਨੈਚ ਕਰਨ, ਖੋਹਣ ਦੀ ਨੀਅਤ ਨਾਲ ਇਹਨੂੰ ਉਸਨੇ ਰੇਲਵੇ ਟਰੈਕ 'ਤੇ ਲਿਜਾ ਕੇ ਇਹਦਾ ਮਰਡਰ ਕੀਤਾ ਅਤੇ ਇਹਦਾ ਮੋਬਾਇਲ ਫੋਨ ਖੋਹ ਲਿਆ। ਜੋ ਅਮਨ ਵੱਲੋਂ ਜਿਹੜਾ ਮੋਬਾਇਲ ਫੋਨ ਖੋਹਿਆ ਗਿਆ ਸੀ ਉਹ ਬਰਾਮਦ ਹੋ ਗਿਆ। ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਜੋ ਜੁਵੇਨਾਈਲ ਹੈ ਅਤੇ ਜਿਸ ਨੂੰ ਅੱਜ ਜੁਵੇਨਾਈਲ ਜਸਟਿਸ ਬੋਰਡ ਦੇ ਪੇਸ਼ ਕੀਤਾ ਜਾ ਰਿਹਾ ਅਤੇ ਤਫਤੀਸ਼ ਕੀਤੀ ਜਾ ਰਹੀ ਹੈ।
ਫੋਨ ਕਿਹੜਾ ਸੀ, ਕਿੰਨੇ ਦੋਸ਼ੀ ਸੀਗੇ, ਕਿੰਨੀ ਕਿੰਨੀ ਉਮਰਾਂ ਨੇ ਇਹਨਾਂ ਦੀਆਂ?
ਦੋਸ਼ੀ ਇਹਦੇ ਵਿੱਚ ਇੱਕੋ ਹੀ ਹੈ ਜੁਵੇਨਾਈਲ ਅਤੇ ਉਮਰ ਉਹਦੀ ਹਜੇ 16 ਸਾਲ ਤੋਂ ਘੱਟ ਹੈ।
ਫੋਨ ਕਿਹੜਾ ਸੀ ਇਹਨਾਂ ਕੋਲ ਜਿਹੜਾ ਖੋਹਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ?
iPhone 11 ਸੀ, iPhone 11।
ਕਿੰਨੇ ਬੰਦੇ ਇਨਵੋਲਵ ਸੀ? ਇਕੱਲਾ ਬੰਦਾ ਇਹਨੇ ਵਾਰਦਾਤ ਕੀਤੀ ਹੈ, ਕਿੰਨੇ ਨਾਲ ਇਹਨਾਂ ਹੋਰ ਸਾਥੀ ਵੀ ਸੀਗੇ?
ਇਹ ਜਿਹੜਾ ਇੱਕ ਜਿਸ ਬੰਦੇ ਨੇ ਇਹਨਾਂ ਦੇ ਵਾਰਸ, ਮ੍ਰਿਤਕ ਦੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ, ਉਸ ਨੂੰ 1000 ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ 1000 ਰੁਪਏ ਦੇਵਾਂਗਾ ਅਤੇ ਥੋੜ੍ਹਾ ਕੰਮ ਜਾ ਕੇ ਆਉਣਾ। ਅਤੇ ਉੱਥੇ ਜਾ ਕੇ ਇਹਨੇ ਮਤਲਬ ਉਹਨੂੰ ਡਰਾਇਆ, ਬੱਚਾ ਸੀ 14 ਸਾਲ ਦਾ, ਉਹਨੂੰ ਡਰਾ ਧਮਕਾ ਕੇ ਅਤੇ ਇਹਨੂੰ ਬੋਡੀ ਨੂੰ ਉਹਦੇ ਉੱਤੇ ਟਰੈਕ 'ਤੇ ਰਖਾ ਦਿੱਤਾ
ਇੰਨਾ ਵੱਡਾ ਵਾਰਦਾਤ ਨੂੰ ਦੇਣਾ ਬੱਚਾ, ਕੀ ਤੁਹਾਨੂੰ ਲੱਗਦਾ ਕਿਸੇ ਕਿਸੇ ਹੋਰ ਟੀਮ ਨਾਲ, ਕਿਸੇ ਹੋਰ ਨਾਲ ਵੀ ਜੁੜਿਆ ਹੋ ਸਕਦਾ ਹੈ ਕਿ ਇੰਨੀ ਵੱਡੀ ਵਾਰਦਾਤ ਨੂੰ ਦੇਣਾ, ਇੱਕ ਮਰਡਰ ਕਰਨਾ, ਇੱਕ ਛੋਟੇ ਬੱਚੇ ਦੀ ਗੱਲ ਨਹੀਂ ਹੈ, ਇੰਨਾ ਦਿਮਾਗ ਸ਼ਾਤਿਰ ਹੋਣਾ, ਇਹਦੇ ਕੋਈ ਪਹਿਲਾਂ ਵੀ ਕੋਈ ਮਾਮਲਾ ਦਰਜ ਹੋਣੀ ਜਾਂ ਕੋਈ ਪਹਿਲਾਂ ਕੋਈ ਨਸ਼ੇ ਦਾ ਆਦੀ ਸੀਗਾ, ਕਿਵੇਂ?
ਹਾਂ, ਇਹਦੇ ਦੱਸਣ ਮੁਤਾਬਕ ਇਹ ਨਸ਼ਾ ਕਰਨ ਦਾ ਆਦੀ ਹੈ ਅਤੇ ਇਹਦੇ ਖਿਲਾਫ ਜਿਹੜੇ ਦਰਜ ਮੁਕੱਦਮਿਆਂ ਦੇ ਬਾਰੇ ਪਤਾ ਜੋਹੀ ਕੀਤੀ ਜਾਊਗੀ ਵੀ ਕਿਹੜੇ ਕਿਹੜੇ ਮੁਕੱਦਮੇ ਦਰਜ ਨੇ, ਕੀ ਇਹ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਰਤੀ ਦਿਮਾਗ ਨਾਲ ਤਾਂ ਨਹੀਂ ਜੁੜਿਆ, ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਮੇਨ ਤੁਸੀਂ ਕਹਿ ਰਹੇ ਹੋ ਕਾਰਨ ਮੋਬਾਈਲ ਦਾ ਸੀਗਾ, ਅਤੇ ਇਹ ਤੁਹਾਨੂੰ ਆਪਸੀ ਟਾਈ ਅਪ 'ਚ ਕਿਵੇਂ, ਕਿਤੇ ਸਕੂਲ ਵਿੱਚ ਪੜ੍ਹਦੇ ਸੀ ਜਾਂ ਕਿਸੇ ਅੱਗੇ ਯਾਰ ਯਾਰ ਦੋਸਤ ਤੋਂ ਮਿਲੇ ਸੀਗੇ?
ਇਹ ਅਸਲ 'ਚ ਪੇਸ਼ੀ ਸੀ ਇਹਦੀ 25 ਤਰੀਕ ਨੂੰ ਕੋਰਟ ਵਿੱਚ ਕਿਸੇ ਅਮਨ ਦੀ ਕਿਸੇ ਮੁਕੱਦਮੇ ਵਿੱਚ ਪੇਸ਼ੀ ਸੀ ਇਹਦੀ ਕੋਰਟ 'ਚ, ਉਦੋਂ ਪੇਸ਼ੀ ਭੁਗਤਣ ਆਇਆ ਸੀਗਾ।
ਕਿਹਦੀ?
ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ 24 ਤਰੀਕ ਨੂੰ। 24 ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ, ਮਰਨ ਵਾਲੇ ਦਾ, ਅਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ। ਪੇਸ਼ੀ ਭੁਗਤਣ ਤੋਂ ਬਾਅਦ ਇਹ rajpura ਲੈ ਗਿਆ ਸੀ।
ਇਸ ਤੋਂ ਪਹਿਲੇ ਵੀ ਕਾਫੀ ਪਰਚੇ ਦਰਜ ਨੇ ਕਿ ਪੇਸ਼ੀ ਸੀ, ਪੇਸ਼ੀ ਦਾ ਮਤਲਬ ਕੋਈ ਪਰਚਾ ਹੋਵੇ?
ਹਾਂ, ਇਹਦੇ ਬਾਰੇ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ।
ਅਤੇ ਹੁਣ ਕਿੱਦਾਂ ਦੀ ਹੁਣ ਰਿਮਾਂਡ ਲਿੱਤਾ ਜਾ ਰਿਹਾ ਕਿ ਆਪਣੇ ਨੂੰ ਕੀ ਕੀਤਾ ਜਾ ਰਿਹਾ?
ਨਹੀਂ, ਜੁਵੀਨਾਈਲ ਹੈ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਅਗਲਾ ਹੁਕਮ ਹਾਸਲ ਕੀਤਾ ਜਾਵੇਗਾ।
ਸੋ ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਦੇ ਨਾਲ? ਆਪਣੇ ਜਿਹੜੇ ਕਮੈਂਟਸ ਨੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ, ਆਪਣੇ ਵਿਚਾਰ ਜ਼ਰੂਰ ਪ੍ਰਗਟ ਕਰੋ ਕਿ ਕਈ ਕਿਸ ਰਾਹ ਵੱਲ ਨੂੰ ਜਿਹੜਾ ਇਹ ਨੌਜਵਾਨ ਪੀੜ੍ਹੀ ਹੈਗੀ ਉਹ ਜਾ ਰਹੀ ਹੈ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।